ਮੇਰਾ ਨਾਮ ਲਛਮਣ ਸਿੰਘ ਹੈ ਜੀ। ਮੈਂ ਪੰਜਾਬ ਰੈਵਨਿਊ ਆਫੀਸਰ ਐਸੋਸੀਏਸ਼ਨ ਦਾ ਕੋ ਪ੍ਰੈਜ਼ੀਡੈਂਟ ਹਾਂ। ਧਰਨਾ ਸ਼ੌਕ ਨਾਲ ਨਹੀਂ ਲੱਗਦਾ, ਕੋਈ ਮਜਬੂਰੀ ਹੁੰਦੀ ਹੈ, ਕੋਈ ਧੱਕਾ ਹੋਇਆ ਹੁੰਦਾ, ਧਰਨੇ ਤਾਂ ਹੀ ਲੱਗਦੇ। ਸਾਡੇ ਤਪਾ ਦੇ ਤਹਿਸੀਲਦਾਰ ਸਾਹਿਬ ਸਰਦਾਰ ਸੁਖਚਰਨ ਸਿੰਘ ਚੰਨੀ, ਜੋ ਬੜੀ ਦੇਰ ਤੋਂ ਬੜੀ ਇਮਾਨਦਾਰੀ ਦੇ ਨਾਲ ਇੱਥੇ ਸੇਵਾ ਨਿਭਾ ਰਹੇ ਆ, ਔਰ ਬਾਹਰ ਜੋ ਠੱਗ ਟੋਲੀਆਂ ਫਿਰਦੀਆਂ ਉਹਨਾਂ ਦੀ ਜਿਹੜੀ ਹੁੱਕਾ ਪਾਣੀ ਬੰਦ ਕੀਤਾ ਹੋਇਆ ਸੀ ਉਹਨਾਂ ਨੇ ਕਾਫੀ ਦੇਰ ਤੋਂ, ਕਿਉਂਕਿ ਨਾ ਆਪ ਪੈਸੇ ਲੈਂਦੇ ਸੀ ਨਾ ਕਿਸੇ ਨੂੰ ਲੈਣ ਦਿੰਦੇ ਸੀ। ਕੁਛ ਉਹਨਾਂ ਦਾ ਰੋਹ ਸੀ, ਕੁਛ ਇਹ ਸੀ ਕਿ ਸਾਡੇ ਪ੍ਰਧਾਨ ਜੀ ਹੈ ਐਸੋਸੀਏਸ਼ਨ ਦੇ, ਉਹ ਉਹ ਸਾਡੇ ਜਿਹੜੇ ਯੂਨੀਅਨ ਦੇ ਸਾਡੀ ਸਾਰੇ ਮਾਲ ਮਹਿਕਮੇ ਦੇ ਜਿਹੜੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਡੀ ਆਰ, ਉਹਨਾਂ ਦੇ ਮੁੱਦਿਆਂ ਨੂੰ ਬੜਾ ਫੋਰਸਫੁਲੀ ਔਰ ਬੜੇ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਸੀ ਸਰਕਾਰਾਂ ਦੇ ਉੱਚ ਅਫਸਰਾਂ ਦੇ ਮੂਹਰੇ, ਔਰ ਜਿੱਥੇ ਕਿਤੇ ਸਾਡੇ ਬੰਦੇ ਨਾਲ ਧੱਕਾ ਹੁੰਦਾ ਸੀ ਉੱਥੇ ਸਖਤ ਸਟੈਂਡ ਲੈਂਦੇ ਸੀ। ਕੁਛ ਦਿਨ ਪਹਿਲਾਂ ਸਾਡੀ ਮੀਟਿੰਗ ਹੋਈ ਸੀ, ਬੜੀ ਵਧੀਆ ਮੀਟਿੰਗ ਹੋਈ ਸੀ ਮੰਤਰੀ ਸਾਹਿਬ ਦੇ ਨਾਲ, ਐਫ ਸੀ ਆਰ ਸਾਹਿਬ ਦੇ ਨਾਲ। ਉਹਨਾਂ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਆ ਉਹਨੂੰ ਉਹਨੂੰ ਪੂਰਾ ਕਰਨ ਦਾ ਉਹਨਾਂ ਨੇ ਹਫ਼ਤੇ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਆਸ਼ਵਾਸਨ ਦਿੱਤਾ ਸੀ। ਉਨੱਤੀ ਤਰੀਕ ਨੂੰ ਅਸੀਂ ਇੱਕ ਆਪਣੀ ਐਸੋਸੀਏਸ਼ਨ ਦਾ ਜਨਰਲ ਇਜਲਾਸ ਰੱਖਿਆ ਹੋਇਆ ਸੀ। ਸਰਕਾਰ ਨੂੰ ਸ਼ਾਇਦ ਔਰ ਅਫਸਰਾਂ ਨੂੰ ਇਹ ਲੱਗਦਾ ਹੋਵੇ ਕਿ ਕਿਉਂਕਿ ਸ਼ਾਇਦ ਮੇਬੀ ਉਹਨਾਂ ਨੂੰ ਇਹ ਹੋਵੇ ਕਿ ਅਸੀਂ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰ ਪਾਉਣੀਆਂ ਉਦੋਂ ਤੱਕ ਦਿੱਤੇ ਸਮੇਂ ਦੇ ਵਿੱਚ, ਤੇ ਇਹ ਕੋਈ ਉਨੱਤੀ ਤਰੀਕ ਨੂੰ ਨਵਾਂ ਸੰਘਰਸ਼ ਨਾ ਵਿੱਢਦੇ। ਅਸੀਂ ਇਹ ਸਮਝਦੇ ਹਾਂ ਵੀ ਉਸ ਨੂੰ ਤਾਰਪੀਡੋ ਕਰਨ ਲਈ ਇਹ ਇੱਕ ਸਾਜ਼ਿਸ਼ ਹੋ ਸਕਦੀ ਹੈ। ਦੂਸਰਾ ਇਹ ਆ ਕਿ ਫੋਕੀਆਂ ਸ਼ੋਹਰਤਾਂ ਲੈਣ ਦੀ ਜੋ ਆਦਤ ਹੈ ਸਾਡੇ ਅੱਜ ਦੇ ਮਾਹੌਲ ਦੇ ਵਿੱਚ, ਉਹਦੇ ਤਹਿਤ ਵੀ ਹੋ ਸਕਦੀ ਹੈ।
ਸਰ, ਇਹਨਾਂ ਨੇ ਜਿਸ ਤਰ੍ਹਾਂ ਕਿਹਾ ਵੀ ਅਸੀਂ ਰੈੱਡ ਹੈਂਡਡ ਫੜਿਆ, ਰੰਗੇ ਹੱਥੀਂ ਫੜਿਆ, ਕੱਲ੍ਹ ਕਾਨਫਰੰਸ ਵੀ ਕੀਤੀ ਗਈ ਸੀ, ਉਹਨਾਂ ਨੇ ਕਿਹਾ ਵੀ ਵੀਹ ਹਜ਼ਾਰ ਤੇ ਇਹਨੂੰ ਕੀਤਾ।
ਇਹਨੂੰ ਕਿਵੇਂ ਦੇਖਦੇ ਹੋ ਜੀ?
ਮੈਂ ਇਹ ਕਹਿ ਰਿਹਾ ਕਿ ਰੈੱਡ ਹੈਂਡਡ ਦੀ ਇਹਨਾਂ ਨੇ ਡੈਫੀਨੇਸ਼ਨ ਹੀ ਬਦਲ ਦਿੱਤੀ ਹੈ। ਬਰਾਈਬਰੀ ਦੇ ਵਿੱਚ ਡਿਮਾਂਡ, ਐਕਸੈਪਟੈਂਸ, ਫਿਰ ਉਹਦੀ ਬਕਾਇਦਾ ਦੋ ਸਰਕਾਰੀ ਗਵਾਹ, ਉਹਨਾਂ ਦੇ ਸਾਹਮਣੇ ਸਾਰਾ ਕੁਛ ਕਰਨਾ ਹੁੰਦਾ, ਔਰ ਬੰਦੇ ਨੂੰ ਬੰਦੇ ਨੇ ਪੈਸੇ ਫੜਾਉਣੇ ਹੁੰਦੇ ਆ, ਉਹਨੇ ਫੜਨੇ ਹੁੰਦੇ, ਉਹਦੇ ਹੱਥਾਂ ਦਾ ਰੰਗ ਰੁੰਗ ਧਵਾ ਕੇ ਦੇਖਣਾ ਹੁੰਦਾ। ਇਹੋ ਜਿਹਾ ਕੁਛ ਨਹੀਂ ਹੋਇਆ, ਜ਼ਬਰਦਸਤੀ ਕੀਤੀ ਗਈ। ਜੋ ਮੌਕੇ ਤੋਂ ਸਾਨੂੰ ਰਿਪੋਰਟਾਂ ਮਿਲੀਆਂ ਉਹਦੇ 'ਚ ਇਹ ਹੋਇਆ ਕਿ ਇਹ ਬੈਠੇ ਸੀ ਆਪਣੇ ਦਫ਼ਤਰ ਵਿੱਚ, ਦੋ ਬੰਦੇ ਆਏ, ਉਹਨਾਂ ਨੇ ਹੱਥ ਮਿਲਾਉਣ ਦੀ ਕੋਸ਼ਿਸ਼ ਕੀਤੀ, ਹੱਥ ਮਿਲਾ ਉਹਨਾਂ ਦੇ ਹੱਥਾਂ ਨੂੰ ਰੰਗ ਰੁੰਗ ਵੀ ਲੱਗਾ ਹੋਇਆ ਸੀ, ਪੈਸੇ ਵੀ ਫੜਾਉਣ ਦੀ ਕੋਸ਼ਿਸ਼ ਕੀਤੀ। ਇੱਕ ਥਿਊਰੀ ਇਹ ਆ, ਤਾਂ ਉਹਦੇ 'ਚ ਇਹਨਾਂ ਨੇ ਪੈਸਿਆਂ ਨੂੰ ਉਹਨਾਂ ਨੂੰ ਬੰਦੇ ਨੂੰ ਧੱਕਾ ਮਾਰਤਾ ਵੀ ਆਹ ਕੀ ਕਰਦੇ ਵੀ ਕਾਕਾ ਧੱਕਾ ਨਾ ਕਰੋ, ਪਰੇ ਹੋ, ਮੈਂ ਨਹੀਂ ਕਰਦਾ, ਮੈਂ ਇੱਦਾਂ ਦਾ ਕੰਮ ਕਰਦਾ ਨੀਗਾ ਤੇ ਨਾ ਮੈਂ ਕਰਨਾ। ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ।
ਸਰ, ਹੁਣ ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾਊ ਜੇ ਪਰਚਾ ਨਹੀਂ ਰੱਦ, ਕੀ ਐਕਸ਼ਨ ਲਿਆ ਜਾਣਾ ਜੀ ਬਸ?
ਅਸੀਂ ਅੱਜ ਹਾਲੇ ਪੰਜਾਬ ਸਾਰਾ ਇੱਕ ਦਿਨ ਲਈ ਬੰਦ ਆ, ਅੱਜ ਸ਼ਾਮ ਤੱਕ ਅਸੀਂ ਡਿਸਾਈਡ ਕਰਾਂਗੇ। ਸਾਨੂੰ ਫੋਨ ਵਗੈਰਾ ਆਉਣੇ ਸ਼ੁਰੂ ਹੋ ਗਏ ਆ ਚੰਡੀਗੜ੍ਹੋਂ ਸਾਰਿਆਂ ਤੋਂ ਕਿ ਸਾਡੇ ਨਾਲ ਗੱਲ ਕਰੋ, ਪਰ ਅਸੀਂ ਉਨੀ ਦੇਰ ਤੱਕ ਗੱਲ ਨਹੀਂ ਕਰਨੀ ਜਿੰਨੀ ਦੇਰ ਤੱਕ ਸਾਡਾ ਅਸੀਂ ਹੁਣ ਡਿਸਾਈਡ ਕਰਦੇ ਕਿ ਅਸੀਂ ਕਿਸ ਲੈਵਲ 'ਤੇ ਇਹ ਛੱਡਣਾ ਸੰਘਰਸ਼ ਜਾਂ ਕਿਸ ਲੈਵਲ ਤੱਕ ਲੈ ਕੇ ਜਾਣਾ।
ਸਰ, ਕੱਲਾ ਧਰਨਾ ਬਰਨਾਲੇ ਜਾਂ ਪੂਰੇ ਪੰਜਾਬ ਭਰ ਵਿੱਚ ਹੈ ਜੀ?
ਤਹਿਸੀਲਾਂ ਤਾਂ ਸਾਰੀਆਂ ਬੰਦ ਆ, ਕੰਮਕਾਰ ਸਾਰੇ ਪੰਜਾਬ ਦਾ ਬੰਦ ਆ। ਅੱਜ ਕਿਉਂਕਿ ਇਹਨਾਂ ਨੇ ਪੇਸ਼ ਕਰਨਾ ਸੀ, ਕੱਲ੍ਹ ਸਾਡੇ ਸੱਜਣ ਸਾਰਾ ਦਿਨ ਕੋਸ਼ਿਸ਼ ਕਰਦੇ ਰਹੇ ਕਿ ਸਾਨੂੰ ਮਿਲਾਇਆ ਜਾਵੇ ਚੰਨੀ ਸਾਹਿਬ ਨੂੰ, ਇਹਨਾਂ ਨੇ ਮਿਲਾਇਆ ਨਹੀਂ। ਮੈਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਉਹਨੂੰ ਕਿੱਥੇ ਖੋਹ ਕੇ ਲੈ ਚੱਲੇ ਸੀ ਉਹਨਾਂ ਕੋਲੋਂ, ਹੈ ਨਾ। ਲਾਅ ਅਬਾਈਡਿੰਗ ਬੰਦੇ ਆ ਅਸੀਂ, ਆਪ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲੇ ਆ। ਇਹਨਾਂ ਨੂੰ ਕੀ ਡਰ ਸੀਗਾ ਕਿ ਕੀ ਉਹ ਸੱਚ ਦੱਸ ਦੂਗਾ ਸਾਨੂੰ ਜਿਹੜੀ ਪਬਲਿਕ ਹੋ ਜਾਊਗੀ ਵੀ ਮੇਰੇ ਨਾਲ ਕਿਵੇਂ ਧੱਕਾ ਹੋਇਆ। ਉਹ ਪੁੱਛਣਾ ਸਾਡੀ ਡਿਊਟੀ ਸੀ ਔਰ ਸਾਡਾ ਰਾਈਟ ਸੀ।
ਮੈਂ ਅਮਿਤ ਕੁਮਾਰ, ਡਿਵੀਜ਼ਨਲ ਪ੍ਰਧਾਨ, ਪੰਜਾਬ ਰੈਵਨਿਊ ਆਫੀਸਰ ਐਸੋਸੀਏਸ਼ਨ। ਅੱਜ ਬਰਨਾਲਾ ਵਿਖੇ ਜੋ ਧਰਨਾ ਲਗਾਇਆ ਗਿਆ ਹੈ, ਉਹ ਤਹਿਸੀਲ ਤਪਾ ਵਿਖੇ ਜੋ ਕੱਲ੍ਹ ਸਾਡੇ ਤਹਿਸੀਲਦਾਰ ਸਾਹਿਬਾਨ ਸਰਦਾਰ ਸੁਖਚਰਨ ਸਿੰਘ ਚੰਨੀ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਬਿਲਕੁਲ ਝੂਠੇ ਮਾਮਲੇ ਦੇ ਵਿੱਚ, ਉਹਦੇ ਰੋਸ ਵਜੋਂ ਲਗਾਇਆ ਗਿਆ। ਜੋ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਵਿੱਚ ਬਿਲਕੁਲ ਵੀ ਕੋਈ ਪ੍ਰੋਸੀਜਰ ਫੋਲੋ ਨਹੀਂ ਕੀਤਾ ਗਿਆ। ਉਸ ਬਾਰੇ ਸਾਡੇ ਸਾਰੇ ਰੈਵਨਿਊ ਆਫੀਸਰਾਂ ਵਿੱਚ ਪੂਰਾ ਰੋਸ ਪਾਇਆ ਜਾ ਰਿਹਾ ਹੈ ਤੇ ਜਿਸ ਕਰਕੇ ਇਹ ਧਰਨਾ ਲਗਾਇਆ ਗਿਆ।
ਤੇ ਸਰ, ਹੁਣ ਕੀ ਅੱਗੇ ਅਗਲਾ ਐਕਸ਼ਨ ਕੀ ਹੋਣਾ ਜੀ?
ਅੱਜ ਸਾਰੀ ਪੰਜਾਬ ਬਾਡੀ ਇੱਥੇ ਹਾਜ਼ਰ ਹੈ ਜੀ। ਉਹ ਜੋ ਵੀ ਫੈਸਲਾ ਲਊਗੀ, ਇਸ ਇਸ ਜਿਹੜੇ ਧੱਕੇ ਨੂੰ ਜਰਿਆ ਨਹੀਂ ਜਾਊਗਾ, ਇਸ ਦੇ ਖਿਲਾਫ ਕੋਈ ਸਖਤ ਐਕਸ਼ਨ ਦਿੱਤਾ ਜਾਏਗਾ।
ਸਰ, ਕੱਲ੍ਹ ਦਾ Vigilance ਤੇ ਚੱਕਿਆ ਗਿਆ ਤੇ ਤੁਸੀਂ ਉਹਨਾਂ ਨੂੰ ਤਾਲਮੇਲ ਕੀਤਾ ਜੀ?
ਅਸੀਂ ਕੱਲ੍ਹ ਰਾਤ ਤੱਕ ਪੂਰੀ ਕੋਸ਼ਿਸ਼ ਕੀਤੀ ਵੀ ਸਾਨੂੰ ਇੱਕ ਵਾਰ ਸਾਡੇ ਆਫੀਸਰ ਨੂੰ ਮਿਲਾ ਦਿੱਤਾ ਜਾਵੇ, ਪਰ ਸਾਨੂੰ ਨਹੀਂ ਮਿਲਾਇਆ ਗਿਆ। ਤੇ ਹੁਣ ਵੀ ਅਸੀਂ ਕੋਸ਼ਿਸ਼ ਕਰ ਰਹੇ ਵੀ ਸਾਨੂੰ ਘੱਟੋ ਘੱਟ ਮਿਲਾਇਆ ਤਾਂ ਜਾਵੇ, ਕੋਈ ਉਹ ਕੋਈ ਟੈਰਰਿਸਟ ਤਾਂ ਹੈ ਨਹੀਂ ਗੇ, ਪਰ ਹਾਲੇ ਤੱਕ ਸਾਨੂੰ ਨਹੀਂ ਮਿਲਾਇਆ ਜਾ ਰਿਹਾ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ, ਜਿਸ ਤਰ੍ਹਾਂ ਲੱਗ ਰਿਹਾ ਵੀ ਵੀਹ ਹਜ਼ਾਰ ਰੁਪਇਆ ਕਹਿੰਦੇ ਲੈ- ਰੰਗੇ ਹੱਥ ਮੁੰਡੇ ਫੜਿਆ ਗਿਆ।
ਦੇਖੋ ਜੀ ਇੱਕ ਦੇਖੋ ਜੀ ਇੱਕ ਬਿਲਕੁਲ ਸਿੰਪਲ ਰਜਿਸਟਰੀ ਹੈ, ਤਬਦੀਲ ਮਲਕੀਅਤ ਦੀ ਰਜਿਸਟਰੀ ਹੈ ਦੋ ਕਨਾਲ ਦੀ, ਉਹ ਹਸਬੈਂਡ ਤੇ ਵਾਈਫ ਦੇ ਨਾਂ 'ਤੇ ਕਰਵਾਉਣੀ ਹੈ, ਜਿਹਦੇ ਵਿੱਚ ਗੌਰਮੈਂਟ ਵੱਲੋਂ ਵੀ ਸਟੈਂਪ ਫੀਸ ਦੀ ਮਾਫੀ ਹੈ। ਤੇ ਇਹ ਜਿਹੜੀ ਕਿਸੇ ਵੀ ਕਿਸੇ ਦੇ ਗਲੇ ਉਤਰਦੀ ਗੱਲ ਵੀ ਇਹ ਇੱਕ ਇਸ ਦੀ ਰਜਿਸਟਰੀ ਦੇ ਵਿੱਚ ਕੋਈ ਵੀ ਆਫੀਸਰ ਕੋਈ ਵੀਹ ਹਜ਼ਾਰ ਰੁਪਏ ਦੀ ਮੰਗ ਦੀ ਗੱਲ ਵੀ ਹੋ ਸਕਦੀ ਹੈ, ਬਿਲਕੁਲ ਇੱਕ ਪਲਾਂਟਡ ਹੈ। ਦੇਖੋ, ਉਹ ਰਜਿਸਟਰੀ ਕਰਵਾਉਣੀ ਉਹਨਾਂ ਦੀ ਕੋਈ ਰਿਕੁਆਇਰਮੈਂਟ ਨਹੀਂ ਸੀਗੀ, ਉਹ ਸਿਰਫ ਇੱਕ ਬਣਾਈ ਗਈ ਗੇਮ ਸੀਗੀ ਵੀ ਆਪਾਂ ਇਹ ਬਣਾ ਕੇ ਹੀ ਕਰਨੀ ਹੈ ਕਾਰਵਾਈ।
ਮਤਲਬ ਸਾਜ਼ਿਸ਼ ਕਹਿ ਰਹੇ ਹੋ?
ਬਿਲਕੁਲ ਸਾਜ਼ਿਸ਼ ਹੈ। ਦੇਖੋ ਨਾ ਉਸ ਤੋਂ ਬਾਅਦ ਉਹਨਾਂ ਹਾਲੇ ਉਹ ਰਜਿਸਟਰੀ ਹੋਈ ਵੀ ਨਹੀਂ ਹੈਗੀ, ਨਾ ਉਹਨਾਂ ਨੇ ਕਰਵਾਉਣੀ ਸੀ, ਨਾ ਹੋਈ ਹੈ ਰਜਿਸਟਰੀ, ਨਾ ਉਹਨਾਂ ਨੇ ਅੱਗੇ ਕਰਵਾਉਣੀ ਹੈ ਉਹ ਰਜਿਸਟਰੀ।
ਲੱਗਦਾ ਕਿਤੇ ਨਾ ਕਿਤੇ ਤਹਿਸੀਲਦਾਰ ਨੂੰ ਫਸਾਇਆ ਗਿਆ ਜੀ।
ਬਿਲਕੁਲ ਜੀ, ਉਹ ਪੰਜਾਬ ਦੇ ਪ੍ਰਧਾਨ ਨੇ, ਪੰਜਾਬ ਦੇ ਮੁੱਦੇ ਜਿਹੜੇ ਸੀਗੇ ਸਖਤੀ ਨਾਲ ਚੱਕਦੇ ਸੀਗੇ। ਇਹ ਜਥੇਬੰਦੀਆਂ ਨੂੰ ਕਮਜ਼ੋਰ ਕਰਨ ਲਈ ਅਜਿਹੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਉਸ ਤਹਿਤ ਹੀ ਇਹ ਕਾਰਵਾਈ ਕੀਤੀ ਜਾਂਦੀ ਹੈ।
ਮੈਂ ਲਾਰਸਨ ਸਿੰਗਲਾ, ਹਾਲ ਤੈਨਾਤ ਤਹਿਸੀਲਦਾਰ ਔਨ ਸਪੈਸ਼ਲ ਡਿਊਟੀ ਪਟਿਆਲਾ। ਸਾਡੇ ਧਿਆਨ ਵਿੱਚ ਲਿਆਂਦਾ ਗਿਆ ਕਿ ਸਾਡੇ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਹੈਗੇ ਸੁਖਚਰਨ ਸਿੰਘ ਚੰਨੀ ਜੀ, ਉਹਨਾਂ ਨੂੰ ਫਸਾਇਆ ਗਿਆ ਹੈਗਾ ਧੱਕੇ ਨਾਲ।
ਅਹ ਸਾਡੇ ਪ੍ਰਧਾਨ ਜੀ ਬੜੇ ਦਲੇਰੀ ਨਾਲ, ਬੜੇ ਹੌਸਲੇ ਨਾਲ ਸਾਡੀ ਐਸੋਸੀਏਸ਼ਨ ਦੇ ਸਾਰੀਆਂ ਮੰਗਾਂ ਨੂੰ ਲੈ ਕੇ ਸਰਕਾਰ ਨਾਲ ਵਾਰ-ਵਾਰ ਮੀਟਿੰਗਾਂ ਕਰ ਰਹੇ ਸੀ, ਜਿਨ੍ਹਾਂ ਵਿੱਚੋਂ ਕਿ ਕਾਫੀ ਮੰਗਾਂ ਇੱਦਾਂ ਸੀ ਕਿ ਸੀਗੀਆਂ ਕਿ ਜਿੱਦਾਂ ਅਹ ਇਸ ਟਾਈਮ ਪਰਾਲੀ ਦੇ ਫੂਕਣ ਵੇਲੇ ਵੀ ਅਹ ਸਾਡੇ ਤਹਿਸੀਲਦਾਰਾਂ ਨੂੰ ਕਾਫੀਆਂ ਨੂੰ ਬੰਦੀ ਬਣਾਇਆ ਗਿਆ ਖੇਤਾਂ ਦੇ ਵਿੱਚ, ਤੇ ਨਾਲ ਹੀ ਜਿਹੜੇ ਆਪਣੇ ਧਰਨੇ ਵਗੈਰਾ ਲੱਗਦੇ ਨੇ, ਉਹਦੇ ਵਿੱਚ ਵੀ ਸਾਡੇ ਤਹਿਸੀਲਦਾਰਾਂ ਦੇ ਉੱਤੇ ਅਟੈਕ ਕੀਤਾ ਜਾਂਦਾ ਹੈ। ਉਹਦੇ ਲਈ ਸਾਡੇ ਵੱਲੋਂ ਸਿਕਿਉਰਿਟੀ ਦੀ ਮੰਗ ਕੀਤੀ ਗਈ ਸੀ। ਉਹਦੇ ਲਈ ਸਾਡੇ ਵੱਲੋਂ ਅਹ ਸਰਕਾਰੀ ਗੱਡੀਆਂ ਦੀ ਮੰਗ ਵੀ ਕੀਤੀ ਗਈ ਸੀਗੀ, ਤਾਂ ਕਿ ਉਹ ਜਿਹੜੀ ਕੋਈ ਪੱਥਰਬਾਜ਼ੀ ਹੁੰਦੀ ਹੈ, ਕੋਈ ਹੋਰ ਹੁੰਦੀ ਹੈ, ਤਾਂ ਉਹਦੇ ਤੇ ਪਰਸਨਲ ਵਹੀਕਲ ਦਾ ਨੁਕਸਾਨ ਨਾ ਹੋਵੇ। ਉਹ ਸਾਰੀਆਂ ਮੰਗਾਂ ਨੂੰ ਲੈ ਕੇ ਸਾਡੇ ਜਿਹੜੇ ਪ੍ਰਧਾਨ ਜੀ ਚੰਨੀ ਸਾਹਿਬ ਸਰਕਾਰ ਨੂੰ, ਐਸੋਸੀਏਸ਼ਨ ਨੂੰ, ਆਪਣੇ ਜਿਹੜੇ ਅਹ, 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 ਜਿਹੜੇ ਆਪਣੇ ਆਈਏਐਸ ਸੈਕਟਰੀ ਹੈਗੇ ਆ ਤੇ ਮੰਤਰੀ ਸਾਹਿਬ ਹੈਗੇ, ਉਹਨਾਂ ਨੂੰ ਬਾਰ-ਬਾਰ ਮਿਲ ਰਹੇ ਸੀ। ਉਹਦੇ ਤਹਿਤ ਹੀ ਮਤਲਬ ਸਾਡੀ ਐਸੋਸੀਏਸ਼ਨ ਦੀਆਂ ਮੰਗਾਂ ਨੂੰ ਕਮਜ਼ੋਰ ਕਰਨ ਵਾਸਤੇ ਤੇ ਐਸੋਸੀਏਸ਼ਨ ਨੂੰ ਕਮਜ਼ੋਰ ਕਰਨ ਵਾਸਤੇ ਸਾਜ਼ਿਸ਼ ਕੀਤੀ ਜਾਪਦੀ ਹੈ। ਇਹਦੇ ਵਿੱਚ ਸਾਡੇ ਪ੍ਰਧਾਨ ਜੀ ਨੇ, ਚੰਨੀ ਸਾਹਿਬ ਨੇ ਤਪੇ ਦੇ ਵਿੱਚ ਕਾਫੀ ਸੁਧਾਰ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਜਿਹੜੇ ਵਸੀਕਾ ਨਵੀਸ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਉਹਨਾਂ ਨੂੰ ਵੀ ਉਹਨਾਂ ਦਾ ਵੀ ਸਿਸਟਮ ਬੰਦ ਕੀਤਾ ਹੋਇਆ ਸੀਗਾ। ਉਸ ਕਰਕੇ ਵੀ ਲੱਗਦਾ ਕਿ ਕਿਸੇ ਬੰਦੇ ਨੇ ਧੱਕੇ ਨਾਲ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਸਰ, ਜੇ ਅਗਲਾ ਐਕਸ਼ਨ ਕੀ ਹੋਣਾ ਜੀ?
ਸਾਡੀ ਐਸੋਸ
ਮੰਗ- ਪਰਚਾ ਰੱਦ ਨਹੀਂ ਕੀਤਾ ਗਿਆ।
ਸਾਡੀ ਐਸੋਸੀਏਸ਼ਨ ਸਾਰੀ ਅ, ਅਸੀਂ ਇਸ ਗੱਲ ਤੇ ਸਾਰੀ ਤੇ ਵਿਚਾਰ ਕਰ ਰਹੇ ਹਾਂ ਤੇ ਸਾਡੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾਏਗੀ ਕਿ ਜਲਦੀ ਤੋਂ ਜਲਦੀ ਜਿਹੜੇ ਜਿਹੜੇ ਸਾਜ਼ਿਸ਼ ਕਰਤਾ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਸਰ, ਕਿਹਦੀ ਸਾਜ਼ਿਸ਼ ਲੱਗਦੀ ਆ ਆਹ?
ਜਿਵੇਂ ਅਹ, ਤੁਸੀਂ ਕਹਿ ਰਹੇ ਹੋ ਵੀ ਸਾਜ਼ਿਸ਼ ਹੈ, ਇੱਕ ਡਿਪਾਰਟਮੈਂਟ Vigilance ਵੀ ਇੱਕ ਡਿਪਾਰਟਮੈਂਟ ਹੈ, ਰੈਵਨਿਊ ਡਿਪਾਰਟਮੈਂਟ ਹੈ, ਡਿਪਾਰਟਮੈਂਟ ਇੱਕ ਇੱਕ ਦੂਜੇ ਡਿਪਾਰਟਮੈਂਟ ਦੇ ਖਿਲਾਫ ਸਾਜ਼ਿਸ਼ ਕਿਉਂ ਰਚੇਗਾ? ਇਹਦੇ ਪਿੱਛੇ ਕੌਣ ਆ?
ਦੇਖੋ, ਇਹਦੇ ਵਿੱਚ ਨਾ ਕੋਈ ਇਹ ਨਹੀਂ ਕਹਿ ਸਕਦੇ ਆਪਾਂ ਕਿ Vigilance ਡਿਪਾਰਟਮੈਂਟ ਦੀ ਸਾਜ਼ਿਸ਼ ਹੈ। ਇਹਦੇ ਵਿੱਚ ਕਈ ਵਾਰੀ ਕੋਈ ਲੋਕਲ ਬੰਦੇ ਹੁੰਦੇ ਨੇ ਜਿਨ੍ਹਾਂ ਦਾ ਹੁੱਕਾ ਪਾਣੀ ਬੰਦ ਕੀਤਾ ਹੋਇਆ ਸੀ ਸਾਡੇ ਪ੍ਰਧਾਨ ਜੀ ਵੱਲੋਂ। ਕੁਝ ਇੱਦਾਂ ਦੇ ਵਿਅਕਤੀ ਸੀਗੇ ਜਿਹੜੇ ਤਹਿਸੀਲ ਦੇ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਉਹਨਾਂ ਨਾਲ ਵੀ ਡੀਲਿੰਗ ਬੰਦ ਕੀਤੀ ਹੋਈ ਸੀ ਪ੍ਰਧਾਨ ਜੀ ਨੇ। ਉਹ ਕਹਿੰਦੇ ਸੀ ਵੀ ਜਿਹਦਾ ਵੀ ਕੰਮ ਹੈਗਾ ਮੈਨੂੰ ਸਿੱਧਾ ਦੱਸੋ, ਮੈਂ ਆਪਦੇ ਆਪ ਕਰ ਦੂੰਗਾ। ਕਿਸੇ ਵੀ ਬੰਦੇ ਨੂੰ ਪਰੇਸ਼ਾਨ ਨਹੀਂ ਸੀ ਕੀਤਾ ਜਾ ਰਿਹਾ। ਤਾਂ ਉਹ ਲੋਕਾਂ ਦਾ ਜਿਨ੍ਹਾਂ ਦਾ ਅਹ, ਦਾਲ ਫੁਲਕਾ, ਤੋਰੀ ਫੁਲਕਾ ਚੱਲਦਾ ਸੀ, ਤੇ ਇਸ ਚੀਜ਼ ਦੇ ਉੱਤੇ ਉਹਨਾਂ ਦਾ ਤੋਰੀ ਫੁਲਕਾ ਬੰਦ ਹੋਇਆ ਸੀ, ਤੇ ਹੋ ਸਕਦਾ ਉਹਨਾਂ ਵਿੱਚੋਂ ਕਿਸੇ ਨੇ ਕੋਈ ਅਹ, ਸਾਜ਼ਿਸ਼ ਕੀਤੀ ਹੋਵੇ, ਧੱਕੇ ਨਾਲ ਫਸਾਉਣ ਦੀ ਕੋਸ਼ਿਸ਼ ਕੀਤੀ ਹੋਵੇ।
ਪਰ Vigilance ਦੇ ਅਧਿਕਾਰੀਆਂ
ਅਸੀਂ ਚਾਹੁੰਦੇ ਹਾਂ ਕਿ ਕਿਸੇ ਰਿਟਾਇਰਡ ਜੱਜ ਤੋਂ ਸਾਰੇ ਮਸਲੇ ਦੀ ਜਾਂਚ ਕਰਾਈ ਜਾਵੇ ਤੇ ਜੋ ਵੀ ਅਹ, ਜਿਹੜਾ ਹੈਗਾ ਹੈ, ਤੱਥ ਸਾਰੇ ਸਾਹਮਣੇ ਰੱਖੇ ਜਾਣ। ਧੰਨਵਾਦ ਜੀ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਤੁਸੀਂ ਕਿਹਾ ਵੀ ਸਾਜ਼ਿਸ਼ ਹੈ, ਜਿਹੜੇ ਵੀ ਪ- ਅਹ ਪੰਜਾਬ ਲੈਵਲ ਤੇ ਜਿਹੜਾ ਸੰਘਰਸ਼ ਕਰ ਰਹੇ ਸੀਗੇ, ਇਹ ਹੁਣ ਵੀ ਇਜਲਾਸ ਦੇ ਇਜਲਾਸ ਦੇ ਵਿੱਚ ਜਾਣਾ ਸੀਗਾ, ਪਰ ਜਿਹੜਾ ਹੈਗਾ ਤੁਸੀਂ ਕਹਿ ਰਹੇ ਹੋ ਵੀ ਕਿਸੇ ਲੋਕਾਂ ਦੀ ਸਾਜ਼ਿਸ਼ ਹੈ ਜਾਂ ਕੁਛ ਵੀ ਹੈ, ਤੁਸੀਂ ਕਲੀਅਰ ਵੀ ਖੁੱਲ੍ਹ ਕੇ ਕਿਉਂ ਨਹੀਂ ਕਿਸੇ ਗੱਲ?
ਦੇਖੋ, ਇਹਦੇ ਵਿੱਚ ਨਾ ਅਹ, ਤਾਂ ਹੀ ਅਸੀਂ ਕਹਿ ਰਹੇ ਹਾਂ ਕਿ ਕਿਸੇ ਰਿਟਾਇਰਡ ਜੱਜ ਦੇ ਅਹ, ਜਿਹੜੇ ਉਹਦੀ ਪ੍ਰਧਾਨਗੀ ਹੇਠ ਸਾਰੀ ਸਾਰੇ ਤੱਥਾਂ ਨੂੰ ਸਾਹਮਣੇ ਲਿਆਂਦਾ ਜਾਵੇ, ਇਸ ਸਾਰੇ ਅਹ, ਜਿਹੜਾ ਵਰਤਾਰਾ ਹੈਗਾ ਇਹਦੀ ਜਾਂਚ ਕੀਤੀ ਜਾਵੇ, ਕਿਉਂਕਿ ਇਹਦੇ ਵਿੱਚ ਸਾਨੂੰ ਹੋਰ ਵੀ ਕਾਫੀ ਗੱਲਾਂ ਦਾ ਸਾਨੂੰ ਅਹ, ਅੰਦੇਸ਼ਾ ਲੱਗ ਰਿਹਾ ਹੈਗਾ। ਸਾਡੀ ਐਸੋਸੀਏਸ਼ਨ ਸਾਡੀ ਐਸੋਸੀਏਸ਼ਨ ਵੱਲੋਂ, ਕਿਉਂਕਿ ਅਸੀਂ ਮੰਗਾਂ ਕਾਫੀ ਰੱਖੀਆਂ ਸਰਕਾਰ ਦੇ ਕੋਲੇ, ਅਸੀਂ ਹੁਣ ਵੀ ਹਫ਼ਤਾ ਦਸ ਦਿਨ ਪਹਿਲਾਂ ਵੀ ਮੀਟਿੰਗ ਕੀਤੀ ਸੀ ਤੇ ਹੁਣ ਅ, ਮਤਲਬ ਤੀਹ ਤਰੀਕ ਦੇ ਕਰੀਬ ਵੀ ਸਾਡੀ ਦੁਬਾਰਾ ਸਰਕਾਰ ਨਾਲ ਮੀਟਿੰਗ ਦੀ ਉਹ ਗੱਲ ਚੱਲਦੀ ਸੀਗੀ, ਤੇ ਉਹ ਸਾਰੇ ਸਾਰੇ ਕੰਮ ਨੂੰ ਲੱਗਦਾ ਕਿ ਉਹਨੂੰ ਅ, ਉਹਦੀ ਹਵਾ ਕੱਢਣ ਵਾਸਤੇ ਤੇ ਅ,
ਕਿਹੜੀਆਂ ਉਹ ਗੱਲਾਂ ਨੇ?
ਮਤਲਬ ਸਰਕਾਰ ਦੀ ਸਾਜ਼ਿਸ਼ ਲੱਗਦੀ ਹੈ ਸਰ ਆਹ?
ਕਿਸੇ ਹੱਦ ਤੱਕ ਸਾਨੂੰ ਲੱਗਦਾ ਕਿ ਉਹਦੇ ਵਿੱਚ ਅ, ਸਰਕਾਰ ਦਾ ਵੀ ਸ਼ਾਇਦ ਥੋੜ੍ਹਾ ਬਹੁਤਾ।
ਪਰ Vigilance ਦੇ ਅਧਿਕਾਰੀਆਂ ਦਾ ਕਹਿਣਾ ਕਿ ਰੈੱਡ ਹੈਂਡਡ ਸਾਰੀ ਕਾਰਵਾਈ ਹੋਈ ਆ, ਲੋਕ ਵੀ ਕਾਫੀ ਮੌਜੂਦ ਸੀ ਉੱਥੇ, ਧੱਕੇ ਨਾਲ ਕਿਹੜੀਆਂ ਦੀ ਹਾਲ।
ਦੇਖੋ, ਸਾਨੂੰ ਜਿਹੜੀ ਜਾਣਕਾਰੀ ਮਿਲੀ ਹੈ, ਸਾਨੂੰ ਇਹ ਪਤਾ ਲੱਗਿਆ ਕਿ ਕਿਸੇ ਬੰਦੇ ਦੁਆਰਾ ਧੱਕਾ ਹੀ ਕੀਤਾ ਗਿਆ ਇਹ, ਠੀਕ ਹੈ, ਉਹਦਾ ਸਾਰੇ ਤੱਥ ਜਿਹੜੇ ਨੇ ਜਦੋਂ ਤੱਕ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੇ ਹੈਗੇ, ਉਹਦੇ ਵਿੱਚ ਆਪਾਂ ਨੂੰ ਕਿਸੇ ਪਰਟੀਕੂਲਰ ਬੰਦੇ ਦੇ ਉੱਤੇ ਆਪਾਂ ਨੂੰ ਕੋਈ ਉਂਗਲ ਨਹੀਂ ਚੱਕਣੀ ਚਾਹੀਦੀ ਮੇਰੇ ਖਿਆਲ ਨਾਲ। ਅਹ ਹਲੇ ਅਹ ਸਾਡੀ ਐਸੋਸੀਏਸ਼ਨ ਵੀ ਬੈਠੀ ਹੈ, ਹਰ ਇੱਕ ਇਕੱਲੀ ਇਕੱਲੀ ਚੀਜ਼ ਤੇ ਵਿਚਾਰ ਕਰ ਰਹੇ ਹਾਂ ਆਪਾਂ ਤੇ ਡਿਸਕਸ਼ਨ ਵੀ ਕਰ ਰਹੇ ਹਾਂ ਤੇ ਜਾਂਚ ਦੀ ਵੀ ਅਸੀਂ ਮੰਗ ਕਰ ਰਹੇ ਹਾਂ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ।
ਇਹ ਜੀ ਦੇਖੋ ਬ੍ਰਦਰ, ਇਹ ਹੈਗਾ ਕਿ ਅਸੀਂ ਜਿਹੜਾ ਹੈਗਾ ਰੈੱਡ ਹੈਂਡਡ ਟਰੈਪ ਕੱਲ੍ਹ ਲਗਾਇਆ ਸੀਗਾ ਤਹਿਸੀਲਦਾਰ ਤਪਾ ਦਾ, ਤੇ ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਮੈਨੂੰ ਕਿ ਮੇਬੀ ਉਹ ਧ- ਧਰਨਾ ਲਗਾ ਰਹੇ ਹੈ ਕਿ ਸਮੂਹਕ ਛੁੱਟੀ ਤੇ ਹੈ। ਮੇਰੇ ਕੋਲ ਮਤਲਬ ਅਲੱਗ-ਅਲੱਗ ਸੋਰਸ ਤੋਂ ਸਾਨੂੰ ਇਨਫੋਰਮੇਸ਼ਨ ਆਈ ਹੈ, ਮੈਨੂੰ ਐਗਜ਼ੈਕਟ ਨਹੀਂ ਪਤਾ ਕਿ ਉਹ ਕੀ ਕਰ ਰਹੇ ਹੈਗੇ ਹੈ। ਤੇ ਪਰ ਸਾਨੂੰ ਤਾਂ ਬ੍ਰਦਰ ਅਸੀਂ ਇਹ ਹੈਗਾ ਕਿ ਅਸੀਂ ਤਾਂ ਆਪਣਾ ਕੰਮ ਕਰ ਰਹੇ ਹੈਗੇ ਹਾਂ, ਐਫ ਆਈ ਆਰ ਰਜਿਸਟਰ ਕਰ ਲਈ ਹੈਗੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ ਤੇ ਅੱਜ ਮਾਨਯੋਗ ਕੋਰਟ 'ਚ ਉਹਨਾਂ ਨੂੰ ਪੇਸ਼ ਕਰਾਂਗੇ। ਤੇ ਐਜ਼ ਅ ਨਾਰਮਲ ਜੋ ਵੀ ਸਾਡਾ ਤਾਂ ਪ੍ਰੋਸੀਜਰ ਹੁੰਦਾ, ਅਸੀਂ ਤਾਂ ਉਹੀ ਫੋਲੋ ਕਰ ਰਹੇ ਹੈਗੇ ਹਾਂ ਤੇ ਬਾਕੀ ਚੀਜ਼ਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਆਪਣੀ ਇਮਾਨਦਾਰੀ ਨਾਲ ਅਸੀਂ ਆਪਣਾ ਕੰਮ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹੈਗੇ ਹਾਂ।
ਸਰ, ਤੁਸੀਂ ਮਤਲਬ ਕਿ ਰੰਗੇ ਹੱਥੀਂ ਫੜਿਆ ਹੈਗਾ ਤੇ ਇਸ ਤੋਂ ਬਾਵਜੂਦ, ਰੰਗੇ ਹੱਥੀਂ ਫੜਨ ਦੇ ਬਾਵਜੂਦ, ਪੂਰੇ ਐਵੀਡੈਂਸਾਂ ਨਾਲ ਫੜਿਆ, ਇਹਦੇ ਬਾਵਜੂਦ ਵੀ ਧਰਨਾ ਲਗਾਇਆ ਜਾ ਰਿਹਾ ਵੀ ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਵੀ ਉਹਨਾਂ ਦਾ ਬਚਾਅ ਕੀਤਾ ਜਾ ਰਿਹਾ।
ਨਹੀਂ ਪਤਾ ਸਾਡੇ ਵੱਲੋਂ ਤਾਂ ਦੇਖੋ ਇਹ ਜਿਹਾ ਕੋਈ ਚੀਜ਼ ਨਹੀਂ, ਅਸੀਂ ਤਾਂ ਆਪਣੀ ਤਫਤੀਸ਼ ਕਰਾਂਗੇ, ਤਫਤੀਸ਼ ਪੂਰੀ ਕਰਕੇ ਜਿਹੜਾ ਕੋਰਟ ਦੇ ਵਿੱਚ ਹੈਗਾ ਚਾਹੇ ਜੋ ਵੀ ਹੈ ਚਲਾਨ ਉਹ ਦੇਣਾ ਹੈਗਾ। ਸਾਡਾ ਤਾਂ ਇਹੀ ਕੰਮ ਹੁੰਦਾ ਤੇ ਅਸੀਂ ਉਹੀ ਕਰ ਰਹੇ ਹੈਗੇ ਹਾਂ। ਬਾਕੀ ਕੋਈ ਧਰਨਾ ਲਗਾ ਰਿਹਾ ਜਾਂ ਛੁੱਟੀ ਤੇ ਜਾ ਰਿਹਾ ਜਾਂ ਜੋ ਕੁਛ ਵੀ ਕਰ ਰਿਹਾ, ਦੇਖੋ ਉਹ ਤੇ ਆਪਾਂ ਕਮੈਂਟ ਨਹੀਂ ਕਰ ਸਕਦੇ ਹਨਾ, ਉਹ ਉਹਨਾਂ ਦਾ ਹੱਕ ਹੈਗਾ ਜਾਂ ਜੋ ਵੀ ਉਹਨਾਂ ਦੇ ਐਜ਼ ਅ ਰਾਈਟ ਹੈਗੇ ਆ, ਉਹ ਕਰ ਰਹੇ ਹੋਣਗੇ ਮੇ
ਸਰ, ਉਹਨਾਂ ਵੱਲੋਂ ਪਰਚਾ ਰੱਦ ਕਰਾਉਣ ਦੀ ਗੱਲ ਆਖੀ ਜਾ ਰਹੀ ਹੈ ਜੀ, ਹੁਣ ਪਰਚਾ ਰੱਦ ਹੋਊ ਨਹੀਂ ਹੋਊਗਾ ਜੀ?
ਬਸ ਅਸੀਂ ਦੇਖੋ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਹਾਂ, ਅਸੀਂ ਤਾਂ ਫੋਲੋ ਕਰ ਰਹੇ ਹਾਂ ਆਪਣਾ ਪ੍ਰੋਸੀਜਰ, ਜੋ ਸਹੀ ਚੀਜ਼ ਹੈ ਅਸੀਂ ਉਹੀ ਕਰ ਰਹੇ ਹੈਗੇ ਹਾਂ। ਤੇ ਉਹ ਬੇਸਿਕਲੀ ਇਨਵੈਸਟੀਗੇਸ਼ਨ ਦੀਆਂ ਚੀਜ਼ਾਂ ਹੁੰਦੀਆਂ, ਐਜ਼ ਸੱਚ ਡਾਇਰੈਕਟ ਆਪਣੇ ਕੋਲੇ ਕੋਈ ਐ ਨਹੀਂ ਹੈਗਾ ਕਿ ਅਸੀਂ ਇੱਥੋਂ ਬੈਠੇ ਬੈਠੇ ਹੀ ਪਰਚਾ ਰੱਦ ਕਰ ਦਈਏ। ਜੋ ਵੀ ਐਵੀਡੈਂਸ ਤੇ ਹੋਊਗਾ ਆਪਾਂ ਉਸ ਬੇਸ ਤੇ ਸਾਰੇ ਕੰਮ ਕਰਦੇ ਹਾਂ।
ਕੀ ਲੱਗਦਾ ਸਰ, ਧਰਨੇ ਦਾ ਜੋ ਦਬਾਅ ਤਾਂ ਨਹੀਂ ਮੰਨਿਆ ਜਾਊਗਾ?
ਨਹੀਂ ਬਸ ਅਸੀਂ ਆਪਣਾ ਕੰਮ ਹੀ ਕਰਨਾ ਹੈਗਾ। ਦੇਖੋ ਧਰਨੇ ਦਾ ਦਬਾਅ, ਦੇਖੋ ਪਤਾ ਨਹੀਂ ਹੁਣ ਧਰਨਾ ਹੈ ਵੀ ਕਿ ਨਹੀਂ ਹੈ ਉਹਨਾਂ ਦਾ ਹਨਾ, ਆਪਾਂ ਪਹਿਲਾਂ ਨਹੀਂ ਕਹਿ ਸਕਦੇ ਇਹ ਚੀਜ਼। ਤੇ ਨਾ ਹੀ ਹੁਣ ਸਾਨੂੰ ਉਹਨਾਂ ਨੇ ਕੋਈ ਇੰਟੀਮੇਟ, ਨਾ ਹੀ ਆਪਾਂ ਨੂੰ ਕੋਈ ਉਹਨਾਂ ਨੇ ਕੋਈ ਥ੍ਰੈਟ ਕਰਿਆ ਹੈਗਾ ਤੇ ਨਾ ਹੀ ਅਸੀਂ ਆਪਾਂ ਉਹ ਮੰਨਣਾ ਹੈਗਾ ਕੋਈ, ਅਸੀਂ ਆਪਣਾ ਕੰਮ ਕਰ ਰਹੇ
ਕੋਈ
ਸਰ, ਉਹਨਾਂ ਵੱਲੋਂ ਆਖਿਆ ਗਿਆ ਸੀ ਤਹਿਸੀਲਦਾਰ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, Vigilance ਨੇ ਸਾਨੂੰ ਮਿਲਣੀ, ਤਾਂ ਇਹਦੇ ਬਾਰੇ ਕਿਵੇਂ ਕਹੇ ਹੋ?
ਹਾਂ। ਅਹ ਦੇਖੋ ਮਤਲਬ ਅਹ ਅਸੀਂ ਐਜ਼ ਸੱਚ ਕੋਈ ਸਾਡੇ ਕੋਲ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਕੋਈ ਵੀ ਬੰਦਾ ਆ ਕੇ ਮਿਲ ਲੇ ਹਨਾ, ਤਾਂ ਉਹਦੇ ਚ ਮੇਬੀ ਉਹਨਾਂ ਨੂੰ ਕੋਈ ਕੁਛ ਕਰ ਜੇ ਜਾਂ ਉਹਨਾਂ ਨੂੰ ਕੁਛ ਦੇ ਜੇ, ਸਾਡੀ ਕਸਟਡੀ 'ਚ ਹੈਗੇ ਆ ਉਹ ਤੇ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਹੈ, ਉਹਨਾਂ ਦੀ ਹੈਲਥ ਦੀ ਵੀ ਜ਼ਿੰਮੇਵਾਰੀ ਸਾਡੀ ਹੈ, ਤਾਂ ਉਹ ਸਾਨੂੰ ਧਿਆਨ ਰੱਖਣਾ ਪੈਂਦਾ। ਅਸੀਂ ਉਹਨਾਂ ਨੂੰ ਮੈਡੀਕਲ ਵੀ ਕਰਾ ਕਰਾਉਂਦੇ ਹਾਂ, ਤਾਂ ਉਹਨਾਂ ਦੀ ਧਿਆਨ ਬੇਸਿਕਲੀ ਉਹਨਾਂ ਦੀ ਸੇਫਟੀ ਲਈ ਆਪਾਂ ਉਹਨਾਂ ਦਾ ਜਿਹੜਾ ਹੈਗਾ ਉਹ ਰੋਕਿਆ ਗਿਆ।
ਸਰ, ਕੋਰਟ 'ਚ ਪੇਸ਼ ਕੀਤਾ ਗਿਆ, ਰਿਮਾਂਡ ਲਿੱਤਾ ਗਿਆ ਕਿ ਨਹੀਂ?
ਅਹ ਨਹੀਂ ਬ੍ਰਦਰ, ਵਿਦਇਨ ਟਵੰਟੀ ਫੋਰ ਆਵਰਸ ਆਪਾਂ ਪੇਸ਼ ਕਰਨਾ ਹੁੰਦਾ, ਤਾਂ ਅੱਜ ਅਸੀਂ ਉਹਨਾਂ ਨੂੰ ਪੇਸ਼ ਕਰਾਂਗੇ ਕੋਰਟ ਦੇ ਵਿੱਚ।